ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ 'ਚ ਅਸੀਂ ਦਫ਼ਤਰ Directorate of School Education Secondary Punjab ਦੁਆਰਾ ਮਿਤੀ 16/5/2025 ਨੂੰ ਜਾਰੀ ਕੀਤੇ ਗਏ ਇੱਕ ਪਬਲਿਕ ਨੋਟਿਸ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮਿਤੀ 16/5/2025 ਨੂੰ Directorate of School Education Secondary Punjab ਦੇ ਪ੍ਰਮੋਸ਼ਨ ਸੈੱਲ ਦੁਆਰਾ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਪਬਲਿਕ ਨੋਟਿਸ ਵਿੱਚ ਕੀ ਲਿਖਿਆ ਗਿਆ ਹੈ। ਨੰਬਰ 1 ਲਿਖਿਆ ਹੈ, ਮਾਨਯੋਗ ਹਾਈ ਕੋਰਟ ਵੱਲੋਂ ਸਿਵਲ ਰਿਟ ਪਟੀਸ਼ਨ ਨੰਬਰ 28434 ਆਫ 2019 ਹਰਭਜਨ ਸਿੰਘ ਤੇ ਹੋਰ ਵਿੱਚ ਮਿਤੀ 15/2/2023 ਰਾਹੀਂ ਮਾਸਟਰ ਕਾਡਰ ਦੀ ਮਿਤੀ 19/6/19 ਰਾਹੀਂ ਜਾਰੀ ਕੀਤੀ ਸਾਂਝੀ ਸੀਨੀਅਰਟੀ ਸੂਚੀ ਰੱਦ ਕਰਦੇ ਹੋਏ ਨਵੀਂ ਸੀਨੀਅਰਤਾ ਸੂਚੀ ਬਣਾਉਣ ਦੇ ਹੁਕਮ ਕੀਤੇ ਗਏ ਸਨ। ਮਿਤੀ 29/5/2024, 5/8/2024 ਰਾਹੀਂ ਮਾਸਟਰ ਕਾਡਰ ਦੀ ਪ੍ਰੋਵੀਜ਼ਨਲ ਨਵੀਂ ਤਿਆਰ ਕੀਤੀ ਸੀਨੀਅਰਤਾ ਸੂਚੀ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਗਈ ਸੀ। ਨੰਬਰ 2, ਉਕਤ ਦਰਸਾਈ ਸਥਿਤੀ ਦੇ ਸਨਮੁਖ ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ CWP number 412 of 2016 ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਹੋਏ ਹੁਕਮਾਂ ਦੇ ਸਨਮੁਖ ਲੈਕਚਰਰ ਕਾਡਰ ਦੀ ਸੀਨੀਅਰਟੀ ਸੂਚੀ ਤਿਆਰ ਕੀਤੀ ਜਾਣੀ ਹੈ ਅਤੇ ਲੈਕਚਰਰ ਕਾਡਰ ਦੀ ਸੀਨੀਅਰਤਾ ਸੂਚੀ ਤਿਆਰ ਕਰਨ ਤੋਂ ਪਹਿਲਾਂ ਮਾਸਟਰ ਕਾਡਰ ਤੋਂ ਲੈਕਚਰਰ ਕਾਡਰ ਵਿੱਚ 2008 ਤੋਂ 2024 ਵਿੱਚ ਹੋਈਆਂ ਪਦ ਉੱਨਤੀਆਂ ਦਾ ਰਿਵਿਊ ਕੀਤਾ ਜਾਣਾ ਹੈ। ਨੰਬਰ 3, ਉਕਤ ਦਰਸਾਈ ਸਥਿਤੀ ਦੇ ਸਨਮੁਖ ਦੱਸਿਆ ਜਾਂਦਾ ਹੈ ਕਿ ਵਿਭਾਗ ਵੱਲੋਂ ਮਾਸਟਰ ਕਾਡਰ ਤੋਂ ਲੈਕਚਰਰ ਕਾਡਰ ਦੇ Fine Arts, Sanskrit, Geography, Pol Science, Home Science, Punjabi ਤੇ ਸੋਸ਼ੀਓਲੋਜੀ ਵਿਸ਼ੇ ਵਿੱਚ ਹੇਠ ਦਰਸਾਏ ਟੇਬਲ ਅਨੁਸਾਰ ਕਰਮਚਾਰੀ ਆਪਣਾ ਪਦ ਉੱਨਤੀ ਦਾ ਕੇਸ ਭੇਜਣਾ ਯਕੀਨੀ ਬਣਾਉਣਗੇ। ਅੱਗੇ ਇਹ ਟੇਬਲ ਦਿੱਤਾ ਗਿਆ ਜੀ, ਜਿਸ ਅਨੁਸਾਰ ਫਾਈਨ ਆਰਟਸ ਦੀ ਸੀਨੀਅਰਟੀ ਨੰਬਰ 2024 ਦੀ ਮਾਸਟਰ ਕਾਡਰ ਦੀ ਸੀਨੀਅਰਟੀ ਅਨੁਸਾਰ ਕੱਟ ਆਫ 66,000 ਤੱਕ ਦਿੱਤੀ ਹੈ, ਜੋ ਕਿ ਜਨਰਲ, SC ਸਮੇਤ ਡਿਫਰੈਂਟਲੀ ਏਬਲਡ ਸੰਬੰਧੀ ਵੀ ਹੈ। ਨੰਬਰ 2, ਸੰਸਕ੍ਰਿਤ, ਜਿਸ ਦੇ ਵਿੱਚ ਕੱਟ ਆਫ 46,547 ਤੱਕ ਹੈ। ਨੰਬਰ 3, ਜੀਓਗ੍ਰਾਫੀ, ਇਹਦੀ ਕੱਟ ਆਫ 66,547 ਰੱਖੀ ਗਈ ਹੈ। ਨੰਬਰ 4, ਪੋਲ Science ਦੀ ਕੱਟ ਆਫ 74,975 ਤੱਕ ਹੈ।
ਨੰਬਰ 5 ਹੋਮ Science, ਇਸ ਦੀ 71,877 ਤੱਕ ਹੈ। ਪੰਜਾਬੀ ਇਸ ਦੀ 62,080 ਤੱਕ ਤੇ ਲਾਸਟ ਸੋਸ਼ੀਓਲੋਜੀ ਇਸ ਦੀ ਕੱਟ ਆਫ 49,324 ਤੱਕ ਹੈ। ਉਕਤ ਟੇਬਲ ਅਨੁਸਾਰ ਕਰਮਚਾਰੀ ਆਪਣਾ Case ਮਿਤੀ 21/5/2025 ਤੱਕ ਸ਼ਾਮ 5 ਵਜੇ ਤੱਕ ਸੰਬੰਧਿਤ DO ਤੋਂ ਤਸਦੀਕ ਕਰਵਾ ਕੇ ਖੁਦ ਮੁੱਖ ਦਫ਼ਤਰ ਵਿਖੇ ਦੇਣਾ ਯਕੀਨੀ ਬਣਾਉਣਗੇ ਤੇ ਇਸ ਉਪਰੰਤ ਕੋਈ ਵੀ Case ਨਹੀਂ ਲਿਆ ਜਾਵੇਗਾ। ਨੰਬਰ 4 ਇਹ ਵੀ ਲਿਖਿਆ ਗਿਆ ਹੈ ਕਿ ਇਹ ਰੈਵਿਊ 2008 ਤੋਂ 2024 ਤੱਕ ਕੀਤੀਆਂ ਗਈਆਂ ਵੱਖ-ਵੱਖ ਪਦ ਉੱਨਤੀਆਂ ਦਾ ਰੈਵਿਊ ਕੀਤਾ ਜਾਣਾ ਹੈ। ਇਸ ਲਈ ਉਹੀ ਕਰਮਚਾਰੀ ਆਪਣਾ Case ਵਿਭਾਗ ਤੱਕ ਪੁੱਜਦਾ ਕਰਨਗੇ ਜੋ ਕਿ ਪਿਛਲੇ ਸਮੇਂ ਵਿੱਚ ਹੋਈਆਂ ਪਦ ਉੱਨਤੀਆਂ ਵਿੱਚ ਕਦੇ ਪ੍ਰਮੋਟ ਨਹੀਂ ਹੋਏ ਤੇ ਜਿਸ ਮਿਤੀ ਤੋਂ ਪਦ ਉੱਨਤੀ ਮੰਗ ਰਹੇ ਹਨ ਉਸ ਸਮੇਂ ਤੋਂ ਪਿਛਲੀਆਂ 5 ਸਾਲਾਂ ਦੀਆਂ ACR ਨਾਲ ਨੱਥੀ ਕਰਨਗੇ। ਨੰਬਰ 5 ਲਾਸਟ ਲਿਖਿਆ ਹੈ, ਇੱਥੇ ਇਹ ਵੀ ਦੱਸਣਾ ਉਚਿਤ ਹੋਵੇਗਾ ਕਿ ਵਿਭਾਗ ਵੱਲੋਂ ਵੱਖ-ਵੱਖ ਮਿਤੀਆਂ ਨੂੰ ਹੋਈਆਂ ਪਦ ਉੱਨਤੀਆਂ ਨੂੰ ਉਸ ਸਮੇਂ ਦੌਰਾਨ DPC ਦੀਆਂ ਸ਼ਰਤਾਂ ਤੇ ਉਪਲਬਧ ਪੋਸਟਾਂ ਅਨੁਸਾਰ ਪਦ ਉੱਨਤੀ ਦੇ ਕੇਸਾਂ ਨੂੰ ਵਿਚਾਰਿਆ ਜਾਵੇਗਾ। ਇਹ ਤੋਂ ਬਾਅਦ ਸਾਈਨ ਕੀਤੇ ਨੇ ਡਾਇਰੈਕਟਰ ਸਕੂਲ ਐਜੂਕੇਸ਼ਨ ਸੈਕੰਡਰੀ। ਸੋ ਸੰਬੰਧਿਤ ਕਰਮਚਾਰੀ ਆਪਣਾ Case ਇਸ ਪਬਲਿਕ ਨੋਟਿਸ ਅਨੁਸਾਰ ਭੇਜ ਸਕਦੇ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।